ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਅਸੀਂ ਚੱਲੇ ਹਾਂ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਸੁਲਤਾਨਪੁਰ ਲੋਧੀ। ਤੇ ਆਓ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਗੁਰੂ ਕੇ ਬਾਗ ਦੇ, ਤੇ ਜਿੱਥੇ ਗੁਰੂ ਨਾਨਕ ਦੇਵ ਜੀ ਦਾ ਜੱਦੀ ਘਰ ਸੀ, ਤੇ ਉਹਦਾ ਇਤਿਹਾਸ ਵੀ ਦੱਸਾਂਗੇ ਨਾਲ ਨਾਲ, ਤੇ ਦਰਸ਼ਨ ਵੀ ਕਰਾਵਾਂਗੇ ਤੁਹਾਨੂੰ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਤੇ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਤੇ ਇਹ ਆ ਗਿਆ Gurudwara Guru Ka Baag, ਤੇ ਦਰਸ਼ਨ ਕਰੋ ਬਾਹਰੋਂ ਗੁਰਦੁਆਰਾ ਸਾਹਿਬ ਜੀ ਦੇ। ਤੇ ਖੂਹ ਆ, ਖੂਹ ਸਾਹਿਬ ਆ, ਤੇ ਇੱਥੇ ਭੋਰਾ ਸਾਹਿਬ ਵੀ ਹੈ, ਜੱਦੀ ਘਰ ਸੀ ਗੁਰੂ ਨਾਨਕ ਦੇਵ ਜੀ ਦਾ। ਹਾਂਜੀ ਜੀ, ਇਹ ਸਥਾਨ ਬੇਬੇ ਨਾਨਕੀ ਦਾ ਘਰ ਸੀ ਅਤੇ ਗੁਰੂ ਨਾਨਕ ਦੇਵ ਜੀ ਦਾ ਰਿਹਾਇਸ਼ੀ ਮਕਾਨ ਸੀ। ਇਸ ਸਥਾਨ 'ਤੇ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਸ਼੍ਰੀ ਚੰਦ ਜੀ ਦਾ ਜਨਮ ਅਤੇ ਛੋਟੇ ਸੁਪੁੱਤਰ ਲਖਮੀ ਦਾਸ ਜੀ ਦਾ ਜਨਮ ਇੱਥੇ ਹੀ ਹੋਇਆ ਸੀ ਅਤੇ ਇਹਨਾਂ ਦਾ ਜੱਦੀ ਘਰ ਸੀ ਨਾ। ਅਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਤਹਿਖਾਨੇ ਵਿੱਚ ਪੁਰਾਤਨ ਤਸਵੀਰਾਂ ਦਰਸ਼ਨ ਕੀਤੇ ਜਾ ਸਕਦੇ ਆ। ਇਹ ਜਿਹੜਾ ਖੂਹ ਦਿਖਾਇਆ, ਇਹ ਵੀ ਪੁਰਾਤਨ ਖੂਹ ਆ ਜੀ। ਇਹ ਹੈ ਗੁਰਦੁਆਰਾ ਸਾਹਿਬ ਗੁਰੂ ਕਾ ਬਾਗ, ਇਹ ਸੁਲਤਾਨਪੁਰ ਲੋਧੀ 'ਚ ਉੱਥੇ ਲਾਗੇ ਗੁਰਦੁਆਰੇ ਦੇ ਹੈ। ਤੇ ਤੁਸੀਂ ਨਾਲ ਨਾਲ ਦਰਸ਼ਨ ਕਰਿਓ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ, ਗੁਰੂ ਕੇ ਬਾਗ ਦੇ। ਤੇ ਨੀਚੇ ਭੋਰਾ ਸਾਹਿਬ ਹੈ, ਤੇ ਉਹਦੇ ਵੀ ਦਰਸ਼ਨ ਕਰਾਵਾਂਗੇ। ਇਹ ਹੈ ਗੁਰਦੁਆਰਾ ਸਾਹਿਬ ਜੀ ਗੁਰੂ ਕਾ ਬਾਗ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਵੀਡੀਓ। ਬਹੁਤ ਬਹੁਤ ਧੰਨਵਾਦ ਹੋਊਗਾ ਤੁਹਾਡਾ। ਤੇ ਨੀਚੇ ਭੋਰਾ ਸਾਹਿਬ ਆ, ਭੋਰਾ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ। ਵੀਡੀਓ ਨਾਲ ਇੱਦਾਂ ਹੀ ਬਣੇ ਰਹੀਓ। ਹੁਣ ਚੱਲਦੇ ਹਾਂ ਗੁਰਦੁਆਰਾ ਨੀਚੇ ਭੋਰਾ ਸਾਹਿਬ ਦੇ ਦਰਸ਼ਨ ਕਰਾਉਣੇ ਤੁਹਾਨੂੰ। ਤੇ ਗੁਰਦੁਆਰਾ ਸਾਹਿਬ ਦੇ ਅੰਦਰੋਂ ਹੀ ਇੱਕ ਸਾਈਡ ਤੇ ਨੀਚੇ ਨੂੰ ਪੌੜੀਆਂ ਜਾਂਦੀਆਂ ਆ, ਤੇ ਇਹ ਨੀਚੇ ਜਾ ਕੇ ਭੋਰਾ ਸਾਹਿਬ ਬਣਿਆ ਹੈ। ਤੇ ਦਰਸ਼ਨ ਕਰੋ। ਇਹ ਇਮਾਰਤ ਜਿਹੜੀ ਹੈ ਨਾ, ਤੇ ਆਓ ਪਹਿਲਾਂ ਦਰਸ਼ਨ ਕਰਦੇ ਹਾਂ।
ਲਓ ਜੀ, ਕਰੋ ਜੀ ਦਰਸ਼ਨ ਭੋਰਾ ਸਾਹਿਬ ਜੀ ਦੇ ਤੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਕਮੈਂਟ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਲਿਖ ਕੇ ਕਮੈਂਟ ਜ਼ਰੂਰ ਕਰਿਆ ਕਰੋ ਔਰ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਭੋਰਾ ਸਾਹਿਬ ਜੀ ਹੈ ਤੇ ਇਹ ਨਿੱਕੀਆਂ ਇੱਟਾਂ ਦਾ ਹੀ ਬਣਿਆ ਹੋਇਆ ਹੈ। ਤੇ ਲੋ ਜੀ, ਤੁਸੀਂ ਦਰਸ਼ਨ ਕਰੋ। ਇਹ ਦੇਖੋ, ਇਹ ਸਾਰੇ ਨਿੱਕਿਆਂ ਅੰਦਰ ਥੜਾ ਸਾਹਿਬ ਬਣਿਆ ਹੈ ਤੇ ਨਿੱਕੀਆਂ ਇੱਟਾਂ ਦਾ ਹੀ ਸਾਰਾ ਬਣਿਆ ਹੋਇਆ ਹੈ। ਨਾਨਕਸ਼ਾਹੀ ਇੱਟ ਜਿਹਨੂੰ ਕਹਿੰਦੇ ਆ, ਉਹਦਾ ਸਾਰਾ ਹੀ ਬਣਿਆ ਹੋਇਆ ਹੈ। ਤੇ ਲਓ ਜੀ, ਦਰਸ਼ਨ ਕਰੋ। ਤੇ ਤੁਹਾਨੂੰ ਪਹਿਲਾਂ ਵੀ ਪਿੱਛੇ ਵੀ ਦੱਸਿਆ ਕਿ ਇਹ ਪਵਿੱਤਰ ਸਥਾਨ ਤੇ ਗੁਰੂ ਨਾਨਕ ਦੇਵ ਜੀ ਦਾ ਜੱਦੀ ਘਰ ਸੀ। ਤੇ ਅੱਗੇ ਸਭ ਤੋਂ ਪਹਿਲਾਂ ਇਸ ਸਥਾਨ ਤੇ ਪਵਿੱਤਰ ਚਰਨ ਪਾਏ ਸੀ ਗੁਰੂ ਨਾਨਕ ਦੇਵ ਜੀ ਦੇ ਗੁਰੂ ਨਾਨਕ ਦੇਵ ਜੀ ਨੇ ਤੇ ਉਹਨਾਂ ਦੀ ਮਾਤਾ ਸੁਲੱਖਣੀ ਤੇ ਗੁਰੂ ਨਾਨਕ ਦੇਵ ਜੀ ਰਿਹਾਇਸ਼ ਰੱਖੀ ਸੀ ਆਪਣੀ ਇਹਨਾਂ ਨੇ ਇੱਥੇ। ਤੇ ਲਖਮੀ ਦਾ ਸ਼੍ਰੀ ਚੰਦ ਜੀ, ਬਾਬਾ ਸ਼੍ਰੀ ਚੰਦ ਜੀ ਔਰ ਲਖਮੀ ਦਾਸ ਜੀ ਦਾ ਵੀ ਜਨਮ ਇਸ ਪਵਿੱਤਰ ਸਥਾਨ ਤੇ ਹੋਇਆ ਸੀਗਾ। ਤੇ ਜਿਹੜੀ ਖੂਹੀ ਵੀ ਤੁਹਾਨੂੰ ਦਿਖਾਈ ਹੈ, ਇਹ ਵੀ ਇੱਥੋਂ ਖੂਹੀ, ਇਹ ਪੁਰਾਣੀ ਖੂਹੀ ਹੈ ਉਹ। ਤੇ ਕਹਿੰਦੇ ਕਿ ਜਿਹੜਾ ਗੁਰੂ ਕਾ ਲੰਗਰ ਇੱਥੇ ਬਣਦਾ ਆ, ਉਹ ਇਸ ਖੂਹੀ ਦੇ ਪਾਣੀ ਨਾਲ ਹੀ ਬਣਦਾ ਆ। ਤੇ ਲੋ ਜੀ, ਤੁਸੀਂ ਭੋਰਾ ਸਾਹਿਬ ਦੇ ਦਰਸ਼ਨ ਕਰੋ। ਲਓ ਜੀ। ਔਰ ਲਾਸਟ ਵਿੱਚ ਇੱਕ ਕਲਿੱਪ ਹੋਊਗੀ, ਪ੍ਰਦਰਸ਼ਨ ਲੱਗੀ ਸੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ, ਉੱਥੇ ਪ੍ਰਦਰਸ਼ਨੀ ਇੱਕ ਲਾਗੇ ਲੱਗੀ ਸੀ, ਉਹਦੀ ਵੀ ਵੀਡੀਓ ਆ, ਉਹ ਵੀ ਜ਼ਰੂਰ ਦੇਖਿਓ ਵੀਡੀਓ, ਜਿੱਥੇ ਗੁਰੂ ਨਾਨਕ ਦੇਵ ਜੀ ਚੱਕੀ ਪੀਸਦੇ ਆ, ਜਿੱਥੇ ਗੁਰੂ ਨਾਨਕ ਦੇਵ ਜੀ ਨੂੰ ਸੱਪ ਨੇ ਛਾਂ ਕੀਤੀ ਸੀ, ਉਹ ਵੀ ਲੱਗੀ ਸੀ, ਜਿੱਥੇ ਉਹਨਾਂ ਨੇ 13 13 ਤੋਲਿਆ ਸੀ, ਉਹ ਪ੍ਰਦਰਸ਼ਨੀ ਵਿੱਚ ਉਹ ਜ਼ਰੂਰ ਵੀਡੀਓ ਇਹਦੇ ਵਿੱਚ ਹੀ ਕਲਿੱਪ ਜੋੜੀ ਹੈ, ਜ਼ਰੂਰ ਦੇਖਿਓ। ਔਰ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੱਦਾਂ ਦੀਆਂ ਵੀਡੀਓ ਗਾਹਾਂ ਨਵੀਆਂ ਨਵੀਆਂ ਆਉਂਦੀਆਂ ਰਹਿਣਗੀਆਂ। ਇਹ ਦੇਖੋ ਜੀ, ਦਰਸ਼ਨ ਕਰੋ।
ਛੋਟੇ ਹੁੰਦੇ ਉਹ ਫਿਰ ਸ਼ੇਸ਼ਨਾਗ ਨੇ ਤਾਂ ਛਾਂ ਕੀਤੀ। ਚੱਕੀ ਆਪਣੇ ਆਪ ਕਰਦੀ ਆ, ਚੱਕੀ ਆਪਣੇ ਆਪ ਕਰਦੀ ਆ।
ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਤੇ ਲਾਈਕ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੇ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ ਸਾਡੀ।